ਸਤਿ ਸ਼੍ਰੀ ਅਕਾਲ ਦੋਸਤੋ, APD ਪੰਜਾਬੀ NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਜਗਰੂਪ ਸਿੰਘ ਕਲੇਰ ਤੇ ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ।
ਭਾਂਬੜੀ ਤੋਂ ਪਿੰਡ ਹਰਚੋਵਾਲ ਰੋਡ ਬਟਾਲਾ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਜੋ ਚੱਲ ਰਹੀ ਹੈ, 2 ਫਰਵਰੀ ਤੋਂ ਲੈ ਕੇ 2 ਮਾਰਚ ਤੱਕ ਭੋਗ ਪੈਣਗੇ। ਦੇਖੋ ਵਿਸ਼ੇਸ਼ ਰਿਪੋਰਟ।
ਕੱਟੀ ਜਾਊ 84 ਵਾਲੀ ਜੂਨ ਹੰਢਾਵੇ ਨਾ। ਕਰੋ ਗਰੀਬ ਕੀ ਸੇਵਾ, ਸੇਵਾ ਬਿਰਥੀ ਜਾਵੇ ਨਾ। ਕਰੋ ਗਰੀਬ ਕੀ ਸੇਵਾ, ਸੇਵਾ ਬਿਰਥੀ ਜਾਵੇ ਨਾ। ਗੁਰੂ ਨਾਨਕ ਦੀ ਸੋਚ ਬਚਾ ਲੋ, ਕਿਰਤ ਕਮਾਈਆਂ ਸਫਲ ਕਰਾ ਲੋ, ਤਿਲ ਫੁੱਲ ਜੋ ਦਸਵੰਧ ਚੜ੍ਹਾ ਲੋ, ਹਿਰਦੇ ਗੁਰ ਕੇ।
ਕਰਦੇ ਰਹੇ ਆ ਜੀ ਤੇ ਬਹੁਤ ਵਧੀਆ ਕੰਮ ਚੱਲਦਾ। ਇੱਕ ਮਹੀਨਾ ਲੰਗਰ ਚੱਲਦਾ ਵਾ, ਰਾਤ ਦਿਨ 24 ਘੰਟੇ ਦਾ ਲੰਗਰ, ਚਾਹ ਦਾ, ਪ੍ਰਸ਼ਾਦਿਆਂ ਦਾ, ਜੋ ਜਲੇਬੀਆਂ, ਖੀਰ, ਜਿੱਦਾਂ ਦਾ ਕੋਈ ਚੱਲੇ ਕੰਮ ਉਦਾਂ ਦਾ ਚਲਾਈ ਜਾਈਦਾ ਵਾ ਸਲਾਹ ਨਾਲ ਸੇਵਾਦਾਰਾਂ ਦੀ ਨਾਲ। ਸੇਵਾਦਾਰ ਰਾਤ ਦਿਨ ਇੱਥੇ ਰਹਿੰਦੇ ਆ ਜੀ ਤੇ ਬਹੁਤ ਵਧੀਆ ਕੰਮ ਚੱਲਦਾ ਜੀ।
Subscribe now and press the bell icon. Never miss an update.